ਅੱਜ ਆਜ਼ਾਦੀ ਦਿਹਾੜੇ ਤੇ ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਨਗਰ ਕੌਂਸਲਰ ਨੇਹਾ ਪ੍ਰਧਾਨ ਸ਼ਹਿਰ ਨਿਵਾਸੀਆਂ ਨੂੰ ਇਸ 15 ਅਗਸਤ ਦੀ ਲੱਖ ਲੱਖ ਵਧਾਈ ਦਿੰਦੀ ਹਾਂ।
ਸਰ, ਅੱਜ ਆਜ਼ਾਦੀ ਦਿਹਾੜੇ ਦੇਸ਼ ਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੇਰੇ ਵੱਲੋਂ ਆਪਣੇ ਇਲਾਕਾ ਵਾਸੀਆਂ, ਦੇਸ਼ ਵਾਸੀਆਂ ਨੂੰ ਆਜ਼ਾਦੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸੀਂ ਕੁਰਬਾਨੀਆਂ ਕਰਕੇ ਆਜ਼ਾਦੀ ਲਈ ਹੋਈ ਆ, ਇਹਦਾ ਆਪਾਂ ਨਿੱਘ ਮਾਣੀਏ। ਤੇ ਸਾਡੇ ਜਿਹੜੇ ਪੰਜਾਬ ਦੇ ਵਿੱਚ ਜਿਹੜਾ ਚੱਲ ਰਿਹਾ ਸਾਡਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਮੈਂ ਲੋਕਾਂ ਦਾ ਸਾਥ ਮੰਗਦਾ ਹੈਗਾ ਆ। ਸਾਨੂੰ ਕਿਸੇ ਕੋਲ ਕੋਈ ਵੀ ਜਾਣਕਾਰੀ ਹੈਗੀ ਆ, ਉਹ ਸਿੱਧਾ ਮੇਰੇ ਨੰਬਰ ਤੇ ਸੰਪਰਕ ਕਰ ਸਕਦਾ ਹੈਗਾ। ਮੇਰਾ ਮੋਬਾਈਲ ਨੰਬਰ ਹੈਗਾ 9780019251। ਡਾਇਰੈਕਟ ਮੇਰੇ ਨਾਲ ਕਾਲ ਕਰ ਸਕਦੇ ਆ, ਨਾਮ ਗੁਪਤ ਰੱਖਿਆ ਜਾਏਗਾ ਤੇ ਜਿਹੜੀ ਜਾਣਕਾਰੀ ਸਹੀ ਹੋਏਗੀ, ਉਸ 'ਤੇ ਪੂਰਾ ਪ੍ਰੋਪਰ ਕਾਰਵਾਈ ਕੀਤੀ ਜਾਵੇਗੀ। ਕਿਸੇ ਵੀ ਨਸ਼ੇ ਵੇਚਣ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਜੋਗਿੰਦਰ ਕੁਮਾਰ ਸਾਰੇ ਸ਼ਹਿਰ ਨਿਵਾਸੀਆਂ ਨੂੰ 15 ਅਗਸਤ ਦੀ ਲੱਖ ਲੱਖ ਵਧਾਈ ਦਿੰਦਾ ਤੇ ਸਾਰੀਆਂ ਪਾਰਟੀਆਂ ਨੂੰ ਮੈਂ ਇਕੱਠੇ ਕਰਕੇ ਇਹ ਸੰਦੇਸ਼ਾ ਦਿੱਤਾ ਕਿ ਅਸੀਂ ਦੇਸ਼ ਵਾਸਤੇ ਸਾਰੇ ਇੱਕ ਵਾਂ।
ਮੈਂ ਕਮਲਪ੍ਰੀਤ, ਨਗਰ ਕੌਂਸਲ ਕਾਦੀਆਂ ਕਲਰਕ, ਨਗਰ ਕੌਂਸਲ ਕਾਦੀਆਂ ਵੱਲੋਂ ਸਾਰੇ ਦੇਸ਼ ਨਿਵਾਸੀਆਂ ਨੂੰ ਆਜ਼ਾਦੀ ਦੇ ਸ਼ੁਭ ਦਿਹਾੜੇ ਤੇ ਆਪ ਜੀ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦਾ। ਆਸ ਕਰਦਾ ਕਿ ਸਾਰਿਆਂ ਲਈ ਆਜ਼ਾਦੀ ਦਾ ਦਿਹਾੜਾ ਵਧੀਆ ਤੇ ਸੋਹਣੇ ਤਰੀਕੇ ਨਾਲ ਭੁਗਤਿਆ ਜਾਵੇ।
ਮੈਂ ਚੌਧਰੀ ਅਬਦੁਲ ਵਾਸੇ ਚੱਠਾ, ਮਿਊਂਸਪਲ ਕੌਂਸਲਰ, ਵਾਰਡ ਨੰਬਰ 6, ਕਾਦੀਆਂ, ਆਪਣੇ ਵੱਲੋਂ ਤੇ ਜਮਾਤ ਅਹਿਮਦੀਆ ਵੱਲੋਂ ਕਾਦੀਆਂ ਦੇ ਸਾਰੇ ਨਗਰ ਨਿਵਾਸੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਦਿਲ ਤੋਂ ਮੁਬਾਰਕਬਾਦ ਦੇਨਾ ਤੇ ਮੇਰੀ ਦੁਆ ਹੈ ਕਿ ਇਹ ਆਜ਼ਾਦੀ ਦੇ ਦਿਹਾੜੇ ਬਾਰ-ਬਾਰ ਸਾਡੀ ਜ਼ਿੰਦਗੀ 'ਚ ਆਉਂਦੇ ਰਹਿਣ, ਇਸੇ ਤਰ੍ਹਾਂ ਭਾਈਚਾਰਾ ਬਣਿਆ ਰਹੇ। ਅੱਜ ਮੈਨੂੰ ਬੜੀ ਖੁਸ਼ੀ ਹੋਈ ਕਿ ਪ੍ਰਧਾਨ ਜੀ ਦੀ ਕੋਸ਼ਿਸ਼ ਦੇ ਨਾਲ ਸਾਰੀਆਂ ਪਾਰਟੀਆਂ ਨੇ ਰਲ ਕੇ ਇਹ ਦਿਨ ਮਨਾਇਆ ਹੈ। ਹਮੇਸ਼ਾ ਰੱਬ ਕਰੇ ਅਸੀਂ ਇੰਝ ਹੀ ਮਨਾਉਂਦੇ ਰਹੀਏ।
ਮੈਂ ਗੁਲਸ਼ਨ ਕੁਮਾਰ ਵਰਮਾ, ਪ੍ਰਧਾਨ ਬੀਜੇਪੀ ਨਗਰ ਅਧਿਅਕਸ਼, ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ 15 ਅਗਸਤ ਦੇ ਮੌਕੇ ਤੇ। ਤੇ ਮੈਂ ਆਸ ਕਰਦਾ ਇਹ ਖੁਸ਼ੀਆਂ ਤੇ ਖੇੜਿਆਂ ਨਾਲ ਭਰਿਆ ਰਵੇ, ਅਸੀਂ ਹਰ ਸਾਲ 15 ਅਗਸਤ ਦਾ ਦਿਵਸ ਮਨਾਉਂਦੇ ਰਹੀਏ। ਤੇ ਅੱਜ ਸਾਡੇ ਪ੍ਰਧਾਨ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ, ਸਾਰੀਆਂ ਪਾਰਟੀਆਂ ਇਕੱਠੀਆਂ ਕੀਤੀਆਂ, ਸ਼ਹਿਰ ਵਾਲੇ ਇਕੱਠੇ ਕੀਤੇ ਤੇ ਉਹਨਾਂ ਦੇ ਨਾਲ 15 ਅਗਸਤ ਦਾ ਝੰਡਾ ਚੜਾਇਆ। ਬਹੁਤ ਬਹੁਤ ਧੰਨਵਾਦ।